இந்தியா <No1ullen> <statistically statistically> <worldwide> ਹੇਜੀ ਬੇਸਿਕਲੀ ਪਿਛਲੇ ਸਮੇਂ ਦੇ ਦੌਰਾਨ ਖਰੜ ਸ਼ਹਿਰ ਦੇ ਵਿੱਚ ਮਾਰਕੀਟ ਏਰੀਏ ਦੇ ਵਿੱਚ ਸਾਡੇ ਕੋਲ ਨੋਟਿਸ ਆਇਆ ਕਿ ਦੋ ਤਿੰਨ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ ਤੇ ਕਾਫੀ ਕੀਮਤੀ ਸਮਾਨ ਜਿਹੜਾ ਦੁਕਾਨਦਾਰਾਂ ਦਾ ਉਹ ਚੋਰੀ ਕੀਤਾ ਗਿਆ ਜਿਸ ਕਾਰਨ ਸ਼ਹਿਰ 'ਚ ਦੁਕਾਨਦਾਰ ਭਾਈਚਾਰੇ ਦੇ ਵਿੱਚ ਕਾਫੀ ਰੋਸ ਸੀ ਤੇ ਸਾਡੇ ਲਈ ਵੀ ਬੜਾ ਚਿੰਤਾ ਦਾ ਵਿਸ਼ਾ ਸੀ ਇਹ ਇਸ ਮਾਮਲੇ 'ਚ ਅਸੀਂ ਤਿੰਨ ਵੱਖ-ਵੱਖ ਮੁਕੱਦਮੇ ਜਿਹੜੇ ਸਿਟੀ ਥਾਣੇ ਦਰਜ ਕੀਤੇ ਹੋਏ ਸੀ ਤੇ ਦੋਸ਼ੀਆਂ ਦੀ ਭਾਲ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਲਾਈਆਂ ਹੋਈਆਂ ਸਨ ਹਿਊਮਨ ਇੰਟੈਲੀਜੈਂਸ ਟੈਕਨੀਕਲ ਇੰਟੈਲੀਜੈਂਸ ਸੀਸੀਟੀਵੀ ਫੁਟੇਜ ਵਗੈਰਾ ਤੋਂ ਅਸੀਂ ਕਾਫੀ ਮਿਹਨਤ ਨਾਲ ਜਿਹੜੇ ਆ ਦੋ ਦੋਸ਼ੀ ਉਹ ਆਈਡੈਂਟੀਫਾਈ ਕੀਤੇ ਆ ਆਈਡੈਂਟੀਫਿਕੇਸ਼ਨ ਕਾਫੀ ਮੁਸ਼ਕਲ ਸੀ ਕਿਉਂਕਿ ਇਹ ਦੋਨੋਂ ਹੀ ਦੋਸ਼ੀ ਜਿਹੜੇ ਇੱਕ ਮੁੰਡਾ ਇੱਕ ਕੁੜੀ ਇਹ ਬਾਹਰਲੇ ਡਿਸਟ੍ਰਿਕਟ ਤੋਂ ਦੇ ਰਹਿਣ ਵਾਲੇ ਸੀ ਤੇ ਇੱਥੇ ਕਿਰਾਏ ਤੇ ਰਹਿੰਦੇ ਸਨ ਡੈਂਟੀਫਿਕੇਸ਼ਨ ਤੋਂ ਬਾਅਦ ਜਿਹੜਾ ਇਹਨਾਂ ਨੂੰ ਅਸੀਂ ਫਿਰ ਸੋਰਸ ਵਗੈਰਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦਾ ਨਾਮ ਮਨਕ੍ਰੀਤ ਸਿੰਘ ਉਰਫ ਨੰਨੂ ਇਹ ਖੇੜੀਗੰਡੀਆਂ ਦਾ ਰਹਿਣ ਵਾਲਾ ਤੇ ਇੱਕ ਕੁੜੀ ਇਹਦੇ ਨਾਲ ਜਿਹੜੀ ਸੀ ਰੈਨੂ ਨਾਮ ਦੀ ਲੜਕੀ ਇਹ ਰਾਜਪੁਰੇ ਦੀ ਰਹਿਣ ਵਾਲੀ ਹੈ ਇਹਨਾਂ ਤੋਂ ਹੁਣ ਤੱਕ ਕਾਫੀ ਕੀਮਤੀ ਸਮਾਨ ਜਿਹੜਾ ਬਰਾਮਦ ਹੋਇਆ ਇੱਕ ਆਈਫੋਨ 15 ਪ੍ਰੋ ਮੈਕਸ ਇੱਕ ਐਲਈਡੀ ਲੈਪਟਾਪ ਕਈ ਨੋਟਾਂ ਦੇ ਜਿਹੜੇ ਵਿਆਹ ਤੇ ਪਾਉਣ ਵਾਲੇ ਜਿਹੜੇ ਨੋਟਾਂ ਦੇ ਹਾਰ ਉਹ ਬਰਾਮਦ ਹੋਏ ਨੇ ਇੱਕ Oppo ਦਾ ਫੋਨ ਤੇ ਬਾਕੀ ਹੋਰ ਕਾਫੀ ਕੀਮਤੀ ਸਮਾਨ ਜਿਹੜਾ ਗਰੋਸਰੀ ਵਗੈਰਾ ਦਾ ਤੇ ਉਹ ਵੀ ਕਾਫੀ ਗ੍ਰਾਵਟ ਹੋਇਆ ਹੁਣ ਤੱਕ ਇਹਨਾਂ ਤੋਂ ਇਹਨਾਂ ਦੋਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਮੁੰਡਾ ਉਹ 6 ਮੁਕਦਮੇ ਅਤੇ ਕੁੜੀ ਦੇ ਖਿਲਾਫ 2 ਮੁਕਦਮੇ ਜਿਹੜੇ ਦਰਜ ਨੇ ਤੇ ਇਹਦੇ ਨਾਲ ਸਾਨੂੰ ਆਸ ਹੈ ਕਿ ਕਾਫੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹਨਾਂ ਨੂੰ ਠੱਲ ਪਈਆਂ